ਅਗਲੀ ਜਿਹੜੀ ਖਬਰ ਹੈ ਜਿਹਦੇ ਤੇ ਬਹੁਤ ਜ਼ਿਆਦਾ ਜਿਹੜੀ ਚਰਚਾ ਹੋਣੀ ਚਾਹੀਦੀ ਹੈ ਤੇ ਜਿਹੜਾ ਪੰਜਾਬ ਦਾ ਇੰਟੈਲੈਕਚੁਅਲ ਵਿੰਗ ਆ, ਪੰਜਾਬ ਦਾ ਬੁੱਧੀਜੀਵੀ ਜਿਹੜਾ ਵਰਗ ਆ, ਉਹ ਕਰ ਵੀ ਰਿਹਾ ਕਿ ਬਾਦਲਾਂ ਦੇ ਕਬਜ਼ੇ ਤੋਂ ਹੁਣ ਮੁੜ ਸੁਰਜੀਤ ਹੋ ਜਾਊਗਾ ਅਕਾਲੀ ਦਲ ਤੇ ਦੁਬਾਰਾ ਬਹਾਲੀ ਹੋ ਜਾਊਗੀ।
ਪ੍ਰਵੀਨ ਜੀ, ਕੱਲ ਜਦੋਂ ਸੰਪੂਰਨ ਫੈਸਲਾ ਪੜਿਆ ਗਿਆ, ਸੰਪੂਰਨ ਪ੍ਰਕਿਰਿਆ ਮੁਕੰਮਲ ਕੀਤੀ ਗਈ, ਉਸ ਤੋਂ ਬਾਅਦ ਮੈਂ ਕੁਝ ਬੁੱਧੀਜੀਵੀਆਂ ਦੇ ਵੀ ਦੇਖ ਪੜ੍ਹ ਰਿਹਾ ਸੀਗਾ, ਕੁਝ ਸੁਣ ਰਿਹਾ ਸੀਗਾ, ਕੁਝ ਜਾਣਨ ਦੀ ਕੋਸ਼ਿਸ਼ ਕਰ ਰਿਹਾ ਸੀਗਾ।
ਜੀ ਜੀ। ਹੂੰ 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 ਹੂੰ
ਕਈਆਂ ਦੇ ਮਨਾਂ 'ਚ ਖਦਸ਼ੇ ਸੀਗੇ ਵੀ ਰਾਜਨੀਤਿਕ ਤੌਰ ਤੇ ਓਡਾ ਵੱਡਾ ਫੈਸਲਾ ਨਹੀਂ ਹੈ ਜਿੱਡਾ ਹੋਣਾ ਚਾਹੀਦਾ ਸੀ।
ਠੀਕ ਹੈ ਜੀ।
ਕੁਝ ਨੂੰ ਲੱਗਿਆ ਕਿ ਰਾਜਨੀਤਿਕ ਤੌਰ ਤੇ ਇਹਨਾਂ ਨੂੰ ਮਤਲਬ ਕਿ ਲਾਂਭੇ ਕਰਨਾ ਬਣਦਾ ਸੀ, ਰਾਜਨੀਤਿਕ ਤੌਰ ਤੇ ਇਹਨਾਂ ਨੂੰ ਬਾਹਰ ਕਰਨਾ ਬਣਦਾ ਸੀ, ਕਿ ਉਹੋ ਜਿਹਾ ਕੁਝ ਨਹੀਂ ਆਇਆ ਜੀ, ਇਹ ਤਾਂ ਨਰਮ ਆ ਗਿਆ।
ਹੂੰ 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 ਹੂੰ
ਕੁਝ ਗੱਲਾਂ ਸੰਕੇਤ 'ਚ ਹੁੰਦੀਆਂ ਨੇ,
ਹੂੰ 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 ਹੂੰ
ਕੁਝ ਗੱਲਾਂ ਦੇਖਣ ਨੂੰ, ਪੜ੍ਹਨ ਨੂੰ, ਸਮਝਣ ਨੂੰ ਛੋਟੀਆਂ ਹੁੰਦੀਆਂ, ਉਹਦੇ ਭਾਵ ਬਹੁਤ ਵੱਡੇ ਹੁੰਦੇ ਨੇ।
ਜੀ ਬਿਲਕੁਲ ਸਹੀ।
ਬਹੁਤ ਵੱਡਾ ਰਾਜਨੀਤਿਕ ਫੈਸਲਾ ਸੀ ਕੱਲ,
ਜੀ।
ਇਤਿਹਾਸਕ ਰਾਜਨੀਤਿਕ ਫੈਸਲਾ ਸੀ ਕੱਲ।
ਹੂੰ
ਸਿੰਘ ਸਾਹਿਬ ਨੇ ਸਤਰਾਂ ਕਹੀਆਂ,
ਜੀ।
ਅੱਡੋ ਅੱਡ ਚੁੱਲ੍ਹੇ ਸਮੇਟ ਕੇ ਇੱਕ ਚੁੱਲ੍ਹਾ ਕਰ ਲਓ।
ਠੀਕ ਹੈ।
ਸਿੰਘ ਸਾਹਿਬ ਨੇ ਕਿਹਾ ਕਿ ਅੱਡੋ ਅੱਡ ਆਪਣੀ ਡਫਲੀ ਵਜਾਉਣੀ ਬੰਦ ਕਰੋ,
ਹੂੰ
ਆਪਣਾ ਅੱਡੋ ਅੱਡ ਰਾਗ ਅਲਾਪਣਾ ਬੰਦ ਕਰੋ।
ਠੀਕ ਹੈ।
ਇਹ ਸਤਰਾਂ, ਤਿੰਨੋਂ ਸਤਰਾਂ ਸਪਸ਼ਟ ਸੰਕੇਤ ਕਰਦੀਆਂ ਕਿ ਜਿੰਨੇ ਬਿਖਰੇ ਹੋ, ਜਿੰਨੇ ਖਿਲਰੇ ਹੋ, ਜਿੰਨੇ ਅੱਡੋ ਅੱਡ ਧੜਿਆਂ ਚੋਂ, ਗਰੁੱਪਾਂ ਚੋਂ ਇੱਕ ਹੋ ਜਾਓ।
ਹੂੰ
ਫਿਰ ਇਸ ਤੋਂ ਅਗਲਾ ਸਿੰਘ ਸਾਹਿਬ ਨੇ ਕਿਹਾ ਕਿ ਨਵੀਂ ਭਰਤੀ ਹੋਏਗੀ ਅੱਜ ਤੋਂ ਅਕਾਲੀ ਦਲ ਦੀ, ਸ਼੍ਰੋਮਣੀ ਅਕਾਲੀ ਦਲ ਦੀ ਨਵੀਂ ਭਰਤੀ ਸ਼ੁਰੂ ਹੋਏਗੀ, ਹੇਠਾਂ ਤੋਂ ਡੈਲੀਗੇਟ ਲਏ ਜਾਣਗੇ ਔਰ ਬੋਕਸ ਨਹੀਂ ਹੋਣਗੇ, ਆਧਾਰ ਕਾਰਡ ਨਾਲ ਜੋੜੋ, ਸਾਰਾ ਕੁਝ ਕਰੋ, ਪੂਰੀ ਪ੍ਰਕਿਰਿਆ ਹੋਵੇ ਕਿ ਕੌਣ ਬਣਿਆ ਮੈਂਬਰ,
ਹੂੰ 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 ਸਹੀ ਹੈ, ਸਹੀ।
ਔਰ ਉਹ ਥੱਲੇ ਤੋਂ ਪ੍ਰਕਿਰਿਆ ਚੱਲ ਕੇ ਫਿਰ ਬਲਾਕ ਪ੍ਰਧਾਨ, ਜ਼ਿਲ੍ਹਾ ਪ੍ਰਧਾਨ, ਫਿਰ ਕੋਰ ਕਮੇਟੀ, ਫਿਰ ਆਪਣਾ ਪ੍ਰਧਾਨ ਚੁਣੋ।
ਹੂੰ
ਹੁਣ ਵਾਲਾ ਕੋਈ ਕਿਸੇ ਕੋਲ ਕੋਈ ਅਹੁਦਾ ਨਹੀਂਗਾ।
ਹੂੰ
ਸਪਸ਼ਟ ਕਰਤਾ ਕਿ 6 ਮਹੀਨੇ ਚ ਨਵਾਂ ਸਰੂਪ, ਨਵੀਂ ਬਣਤਰ ਬਣਨੀ ਹੈ।
ਜੀ ਜੀ।
ਔਰ ਮੈਂਬਰ ਇਹਦਾ ਮਤਲਬ ਇਹ ਥੋੜਾ ਕਿ ਇਕੱਲਾ ਸੁਖਬੀਰ ਬਾਦਲ ਦਾ ਧੜਾ ਹੀ ਬਣੂਗਾ,
ਮੈਂਬਰ ਤਾਂ ਕੋਈ ਵੀ ਬਣ ਸਕਦਾ।
ਮੈਂਬਰ ਤਾਂ ਹੁਣ ਪੂਰੇ ਪੂਰੇ ਕੋਈ ਵੀ ਬਣ ਸਕਦਾ ਫਿਰ, ਜਿਹਨੇ ਮੈਂਬਰ ਬਣਨਗੇ, ਜੇ ਉਹ ਮੈਂਬਰਾਂ ਦੇ ਹਿਸਾਬ ਨਾਲ।
ਹੂੰ
ਹੁਣ ਤਾਂ ਉਹ ਹੈ ਨਾ, ਇਲੈਕਟਡ ਦੀ ਥਾਂ ਸਿਲੈਕਟਡ ਵਾਲਾ ਕੰਮ ਚੱਲਦਾ ਸੀ ਨਾ, ਕਿ ਸੁਖਬੀਰ ਬਾਦਲ ਨੇ ਚਿੱਠੀ ਕੱਢ ਕੇ ਇਹਨੂੰ ਪ੍ਰਧਾਨ ਬਣਾਤਾ, ਇਹਨੂੰ ਕੋਰ ਕਮੇਟੀ ਚ ਲੈ ਲਿਆ, ਇਹਨੂੰ ਬਾਹਰ ਕਰਤਾ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਹੂੰ
ਫਿਰ ਜਦੋਂ ਕਿ ਅਕਾਲੀ ਦਲ ਦਾ ਸੰਵਿਧਾਨ ਇਹ ਤਾਂ ਨਹੀਂ ਕਹਿੰਦਾ ਨਾ, ਅਕਾਲੀ ਦਲ ਦਾ ਸੰਵਿਧਾਨ ਤਾਂ ਚੁਣ ਕੇ ਆਉਂਦਾ।
ਹੂੰ
ਉਸ ਚੋਣ ਪ੍ਰਕਿਰਿਆ ਵੱਲ ਕੱਲ ਜਥੇਦਾਰ ਸਾਹਿਬ ਨੇ ਤੋਰਤਾ ਕਿ ਨਵੀਂ ਭਰਤੀ ਕਰੋ ਔਰ ਹੇਠਾਂ ਤੋਂ ਪ੍ਰਕਿਰਿਆ ਲਿਆ ਕੇ ਫਿਰ ਪ੍ਰਧਾਨ ਤੱਕ ਆਓ।
ਹੂੰ ਜੀ ਜੀ। ਹੂੰ
3 ਦਿਨਾਂ 'ਚ ਅਸਤੀਫੇ ਪ੍ਰਵਾਨ ਕਰੋ ਇਹਨਾਂ ਸਾਰਿਆਂ ਦੇ। ਇਹਦਾ ਮਤਲਬ ਤੁਸੀਂ ਹੁਣ ਅਹੁਦੇ ਤੇ ਨਹੀਂ ਹੋ,
ਠੀਕ ਹੈ ਜੀ। ਹੂੰ
ਤੁਹਾਡੇ ਅਹੁਦੇ ਬਿਲਕੁਲ ਖਤਮ ਨੇ। ਇਹ ਨਹੀਂ ਕਿ ਤਨਖਾਹ ਪੂਰੀ ਕਰਨ ਤੋਂ ਬਾਅਦ, ਆਪਣੀਆਂ ਸੇਵਾਵਾਂ ਪੂਰੀ ਕਰਨ ਤੋਂ ਬਾਅਦ ਫਿਰ ਤੁਹਾਡਾ ਛੁਟਕਾਰਾ, ਤੁਸੀਂ ਦੁਬਾਰਾ ਅਹੁਦੇ ਮਾਣ ਲਓ ਨਾ।
ਹਾਂਜੀ। ਇਹ ਵੀ ਕਹਿ ਸਕਦੇ ਹਾਂ ਕਿ ਅਕਾਲੀ ਦਲ ਦਾ, ਜੀ ਮਾਫ ਕਰਨਾ ਸ਼ਰਮਾ ਜੀ, ਮੈਂ ਤੁਹਾਡੀ ਗੱਲ ਵਿਚਾਲੇ ਰੋਕਤੀ।
6 ਮਹੀਨੇ ਬਾਅਦ ਕੌਣ ਬਣ ਕੇ ਆਊਗਾ ਦੁਬਾਰਾ?
ਇਹ ਵੀ ਕਹਿ ਸਕਦੇ ਹਾਂ ਕਿ ਅਕਾਲੀ ਦਲ ਦਾ ਸਮੁੱਚਾ ਜਥੇਬੰਦਕ ਢਾਂਚਾ ਹੀ ਭੰਗ ਹੈ ਇੱਕ ਹਿਸਾਬ ਨਾਲ।
ਬਿਲਕੁਲ ਭੰਗ ਹੈ ਜੀ।
ਹੂੰ
ਕਹਿਤਾ ਕਿ ਨਵੀਂ ਭਰਤੀ ਨਾਲ ਨਵੀਂ ਪ੍ਰਕਿਰਿਆ ਸ਼ੁਰੂ ਹੋਊਗੀ।
ਹੂੰ ਜੀ ਜੀ ਜੀ
ਹੋਰ ਛੱਡੋ, ਹੋਰ ਛੱਡੋ,
ਜੀ ਜੀ
ਲੰਮੇ ਸਮੇਂ ਤੋਂ ਇਹ ਗੱਲ ਕਰਦੇ ਆਏ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਚੱਲਣ ਵਾਲੀ ਧਿਰ ਹੈ ਅਕਾਲੀ ਦਲ,
ਹਾਂਜੀ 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 ਬਿਲਕੁਲ।
ਪਰ ਹੋ ਗਿਆ ਸੀ ਉਲਟ,
ਹੋ ਗਿਆ ਸੀ ਉਲਟ, ਸਹੀ ਹੈ ਬਿਲਕੁਲ।
ਅਕਾਲੀ ਦਲ ਐਸਜੀਪੀਸੀ ਨੂੰ ਚਲਾ ਰਿਹਾ ਸੀ।
ਹੂੰ
ਸੋ ਕੱਲ ਇਸ ਨੂੰ ਦਰੁਸਤ ਕਰਤਾ ਸਿੰਘ ਸਾਹਿਬ ਨੇ।
ਜੀ।
ਤੁਸੀਂ ਕੱਲ ਉਹਨਾਂ ਦੀ ਜਿਹੜੀ 6 ਮੈਂਬਰੀ ਕਮੇਟੀ ਬਣਾਈ ਹੈ ਉਹਦੇ ਤੇ ਨਜ਼ਰ ਤਾਂ ਮਾਰੋ।
ਹਾਂਜੀ।
7 ਮੈਂਬਰੀ ਬਣ ਗਈ, ਉਹ ਬਾਅਦ ਚੋਂ ਬਡੂੰਗਰ ਸਾਹਿਬ ਦਾ ਨਾਮ ਵੀ ਆਇਆ ਵਿੱਚ ਉਹਦੇ।
ਧਾਮੀ ਸਾਹਿਬ ਵੀ ਨੇ ਵਿੱਚ ਉਹਦੇ।
ਹਾਂ, ਨਹੀਂ, ਧਾਮੀ ਸਾਹਿਬ ਹੀ ਸਭ ਤੋਂ ਪਹਿਲਾਂ ਨੇ।
ਹੂੰ। ਹਾਂਜੀ ਹਾਂਜੀ।
ਸਾਹਿਬ ਨੇ ਸਭ ਤੋਂ ਪਹਿਲਾਂ ਕਿਹਾ ਕਿ ਇਹ 6 ਮੈਂਬਰੀ 7 ਮੈਂਬਰੀ ਜਿਹੜੀ ਕਮੇਟੀ ਅਸੀਂ ਬਣਾ ਰਹੇ ਹਾਂ, ਇਹਦੇ ਵਿੱਚ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਇਹ ਦੂਏ ਨੰਬਰ ਤੇ ਉਹਨਾਂ ਨੇ ਇਕਬਾਲ ਸਿੰਘ ਝੁੰਦਾ ਦਾ ਨਾਂ ਲਿਆ।
ਹੂੰ ਹੂੰ ਹੂੰ
ਸੋ ਇਹ ਦੋ ਨਾਮਾਂ ਤੋਂ ਹੀ ਕਾਫੀ ਕੁਝ ਸਪਸ਼ਟ ਹੁੰਦਾ।
ਹੂੰ
ਇੱਕ ਤਾਂ ਧਾਮੀ ਹੋਰਾਂ, ਮਤਲਬ ਜਿਹੜੇ ਮੌਜੂਦਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ, ਇਹ ਦੇਖਣਗੇ ਹੁਣ ਕਿ ਅਕਾਲੀ ਦਲ ਦੀ ਬਣਤਰ ਕੀ ਹੋਊਗੀ, ਅਕਾਲੀ ਦਲ ਦਾ ਰੂਪ ਕੀ ਹੋਊਗਾ, ਅਕਾਲੀ ਦਲ ਦਾ ਸਰੂਪ ਕੀ ਹੋਊਗਾ।
ਹੂੰ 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 ਹੂੰ
ਮਤਲਬ ਸ਼੍ਰੋਮਣੀ ਕਮੇਟੀ ਚਲਾਵੇ ਅਕਾਲੀ ਦਲ ਨੂੰ, ਇਹ ਸਪਸ਼ਟ ਸੁਨੇਹਾ ਹੈ।
ਹੂੰ ਸਹੀ ਹੈ।
ਫਿਰ ਨਵੀਂ ਭਰਤੀ ਵਾਲਾ ਜਿਹੜਾ ਹਵਾਲਾ ਦਿੱਤਾ ਤੇ ਝੁੰਦਾ ਹੋਰਾਂ ਨੂੰ ਇੱਧਰ ਪਾਇਆ, ਇਹ ਸੰਕੇਤ ਹੈ ਕਿ ਝੁੰਦਾ ਕਮੇਟੀ ਦੀ ਰਿਪੋਰਟ ਸੰਗਤ ਦੀ ਰਿਪੋਰਟ ਸੀ, ਉਹ ਝੁੰਦੇ ਦੀ ਰਿਪੋਰਟ ਨਹੀਂ ਸੀ, ਉਹ 4 ਮੈਂਬਰਾਂ ਦੀ ਰਿਪੋਰਟ ਨਹੀਂ ਸੀ, ਉਹ ਲੋਕਾਂ ਦੇ ਵਿੱਚੋਂ ਆਈ ਚਰਚਾ ਸੀ ਕਿ ਵੀ ਸਾਰਿਆਂ ਨੂੰ ਹਟਾਓ, ਪ੍ਰਧਾਨ ਇੰਨੀ ਦੇਰ ਲਈ ਉਹ ਰਹੇ, 2 ਟਰਮਾਂ ਹੀ ਰਹੇ, ਤੋਂ ਵੱਧ ਕੋਈ ਪ੍ਰਧਾਨ ਨਾ ਰਹੇ।
ਹੂੰ ਹੂੰ ਹੂੰ
ਸੋ ਇਹਦਾ ਮਤਲਬ ਜਿਨ੍ਹਾਂ ਜਿਨ੍ਹਾਂ ਨੇ ਆਪਣੇ ਆਪਣੇ ਘਰਾਂ 'ਚ ਆਪਣੇ ਆਪਣੇ ਅਕਾਲੀ ਦਲ ਬਣਾ ਕੇ ਕਬਜ਼ਿਆਂ 'ਚ ਰੱਖੇ ਹੋਏ, ਉਹਨਾਂ ਸਾਰਿਆਂ ਤੋਂ ਬਾਹਰ ਲਿਆਓ।
ਜੀ ਜੀ।
ਸੋ ਇਸ ਰੂਪ ਦੇ ਵਿੱਚ ਝੁੰਦੇ ਹੋਰਾਂ ਦਾ ਨਾਮ, ਫਿਰ ਉਹਦੇ ਵਿੱਚ ਗੁਰਪ੍ਰਤਾਪ ਵਡਾਲਾ ਦਾ ਨਾਮ, ਮਨਪ੍ਰੀਤ ਇਆਲੀ ਦਾ ਨਾਮ, ਇਹਨਾਂ ਸਤਵੰਤ kaur ਹੋਰਾਂ ਦਾ, ਬਡੂੰਗਰ ਹੋਰਾਂ ਦਾ ਇੱਕ ਨਾਮ ਹੋਰ ਸੰਤ ਹੋਰਾਂ। ਸੋ ਇਹ 7 ਮੈਂਬਰੀ ਜਿਹੜੀ ਕਮੇਟੀ ਆ, ਹੁਣ ਇਸ ਨੇ ਅਸਤੀਫੇ ਪ੍ਰਵਾਨ ਕਰਨੇ ਆ 3 ਦਿਨਾਂ 'ਚ, ਇਸ ਨੇ ਨਵੀਂ ਭਰਤੀ ਦੀ ਪ੍ਰਕਿਰਿਆ ਚਲਾਉਣੀ ਆ।
ਹੂੰ ਹਾਂਜੀ ਹਾਂਜੀ।
ਔਰ ਨਵੀਂ ਭਰਤੀ ਲਈ ਮੈਨੂੰ ਲੱਗਦਾ ਕਿ ਇਹ ਇਕੱਲਾ ਕੱਲ ਸ਼੍ਰੋਮਣੀ ਅਕਾਲੀ ਦਲ ਲਈ ਸੁਨੇਹਾ ਨਹੀਂ ਸੀ, ਚਾਹੇ ਆ ਦਾਗੀ ਨੇ, ਚਾਹੇ ਬਾਗੀ ਨੇ, ਚਾਹੇ ਆਪਣਾ ਸਿਮਰਨਜੀਤ ਮਾਨ ਵਾਲਾ ਅਕਾਲੀ ਦਲ ਹੈ, ਚਾਹੇ ਹੋਰ ਹੈ, ਉਹਨਾਂ ਸਾਰਿਆਂ ਨੂੰ ਵੀ ਇਹ ਤਾੜਨਾ ਇੱਕ ਤਰ੍ਹਾਂ ਨਾਲ
ਹੂੰ ਹੂੰ
ਕਿ ਵੀ ਘੱਟੋ ਘੱਟ ਅਕਾਲੀ ਦਲ ਦੇ ਸਿਧਾਂਤ ਤੇ, ਸਿੱਖ ਮਰਿਆਦਾ ਦੇ ਸਿਧਾਂਤ ਤੇ ਤਾਂ ਚੱਲੋ।
ਹੂੰ ਹੂੰ ਹੂੰ
ਪੰਥ ਨੂੰ ਮਤਲਬ ਸਹੀ ਪਹਿਰੇਦਾਰੀ ਕਰਨ ਵਾਲੀ, ਸਹੀ ਉਹਦੀ ਅਗਵਾਈ ਕਰਨ ਵਾਲੀ ਰਾਜਨੀਤੀ ਤਾਂ ਕਰੋ, ਸੋ ਪੰਜਾਬ ਦੇ ਮਸਲਿਆਂ ਦੀ ਰਾਜਨੀਤੀ ਤਾਂ ਕਰੋ।
ਹੂੰ
ਸੋ ਇਹ ਕਾਫੀ ਕੁਛ ਕੱਲ ਉਹਦੇ ਵਿੱਚ ਸਪਸ਼ਟ ਰੂਪ ਦੇ ਵਿੱਚ ਸੀਗਾ ਕਿ ਅਕਾਲੀ ਦਲ ਆਉਂਦੇ ਸਮੇਂ ਮੁੜ ਸੁਰਜੀਤ ਹੋਵੇ, ਔਰ ਉਹ ਅਕਾਲੀ ਦਲ ਬਾਦਲ ਜਾਂ ਅਕਾਲੀ ਦਲ ਮਾਨ ਜਾਂ ਅਕਾਲੀ ਦਲ ਚੰਦੂ ਮਾਜਰਾ ਜਾਂ ਕੁਛ ਇਹ ਨਾ ਹੋਵੇ, ਉਹ ਸ਼੍ਰੋਮਣੀ ਅਕਾਲੀ ਦਲ ਹੋਵੇ, ਉਹਦੇ ਰਾਹ ਪਾਇਆ ਕੱਲ ਸਿੰਘ ਸਾਹਿਬ।
ਹੂੰ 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 ਜੀ ਬਿਲਕੁਲ ਬਿਲਕੁਲ। ਅੱਛਾ, ਇਸੇ ਜਦੋਂ ਇਹ ਸਾਰਾ ਵਰਤਾਰਾ ਵਾਪਰ ਰਿਹਾ ਸੀਗਾ ਤੇ ਆਪਾਂ ਗੱਲਾਂ ਬਾਤਾਂ ਕਰ ਰਹੇ ਸੀ, ਆਪਾਂ ਇੱਕ ਹੋਰ ਨੁਕਤੇ ਤੇ ਵੀ ਚਰਚਾ ਕੀਤੀ ਸੀ। ਉਹ ਨੁਕਤਾ ਸੀ ਸਾਬਕਾ ਜਥੇਦਾਰ ਸਾਹਿਬਾਨ ਵਾਲਾ, ਕਿ ਉਹਨਾਂ ਤੇ ਵੀ ਉਂਗਲ ਉੱਠੀ, ਅਕਸਰ ਫੈਸਲੇ ਉਹਨਾਂ ਨੇ ਜੋ ਵੀ ਲਏ, ਜਿਨ੍ਹਾਂ ਫੈਸਲਿਆਂ ਤੇ ਸੁਖਬੀਰ ਬਾਦਲ ਤੋਂ ਹਾਂਜੀ ਅਖਵਾਇਆ ਗਿਆ, ਉਹਨਾਂ ਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਦੇ ਵੀ ਚਰਚੇ ਸਮੇਂ ਦਰ ਸਮੇਂ ਹੁੰਦੇ ਰਹੇ। ਹੁਣ ਕਹਿੰਦੇ ਨਿਤਾਰਾ ਹੀ ਹੋ ਗਿਆ ਕਿ ਸਾਬਕਾ ਜਥੇਦਾਰ ਵੀ ਤਲਬ ਕਰ ਲਏ ਗਏ।
ਕੱਲ ਦੋ ਵੱਡੇ ਨਿਤਾਰੇ ਹੋਏ।
ਠੀਕ ਹੈ ਜੀ।
ਇੱਕ ਨਿਤਾਰਾ ਹੋਇਆ
ਹੂੰ।
ਕਿ ਸਿਆਸਤ ਦੇ ਵਿੱਚ ਜਾਂ ਪੰਥਕ ਸਿਆਸਤ ਦੇ ਵਿੱਚ
ਹਾਂਜੀ ਹਾਂਜੀ।
ਵਿਅਕਤੀ ਬੜਾ ਨਹੀਂ ਹੁੰਦਾ, ਸੰਸਥਾ ਬੜੀ ਹੁੰਦੀ ਹੈ।
ਹੂੰ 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 ਹੂੰ।
ਉਹ ਸਪਸ਼ਟ ਹੋਇਆ ਕਿ ਸੁਖਬੀਰ ਸਿੰਘ ਬਾਦਲ ਜਾਂ ਬਾਕੀ ਲੀਡਰ, ਤੁਸੀਂ ਵੱਡੇ ਨਹੀਂ, ਸ਼੍ਰੋਮਣੀ ਅਕਾਲੀ ਦਲ ਵੱਡਾ।
ਜੀ, ਸਹੀ ਸਹੀ, ਬਿਲਕੁਲ।
ਸਜ਼ਾਵਾਂ ਤੁਹਾਨੂੰ ਲੱਗੀਆਂ, ਸ਼੍ਰੋਮਣੀ ਅਕਾਲੀ ਦਲ ਨੂੰ ਨਹੀਂ ਲੱਗੀਆਂ।
ਹੂੰ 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 ਹੂੰ।
ਇੱਕ ਇਹ ਸਪਸ਼ਟ ਹੋਇਆ। ਦੂਆ ਨਿਤਾਰਾ ਜਿਹੜਾ ਹੋਇਆ ਉਹ ਇਹ ਹੋਇਆ ਕਿ ਜਥੇਦਾਰ ਵੱਡੇ ਨਹੀਂ ਗੇ, ਤਖਤ ਵੱਡਾ।
ਹਾਂਜੀ। ਹੂੰ।
ਸਾਬਕਾ ਜਥੇਦਾਰਾਂ ਨੂੰ ਵੀ ਤਲਬ ਕਰਨਾ
ਹਾਂਜੀ।
ਨਹੀਂ ਕਰਨਗੇ ਜੀ, ਉਹ ਜਥੇਦਾਰ ਨੇ ਜੀ ਉਹਦਾ ਨਹੀਂ।
ਵਿਅਕਤੀ ਵਿਸ਼ੇਸ਼ ਦੀ ਗੱਲ ਹੀ ਹੈ ਨਹੀਂ ਜੀ। ਹੂੰ ਹੂੰ ਹੂੰ।
ਹਾਂ, ਮਤਲਬ ਪੰਜ ਪਿਆਰਾਂ ਦੇ ਹੁਕਮ ਤਾਂ ਗੁਰੂ ਸਾਹਿਬ ਮੰਨਦੇ ਆਏ ਨੇ,
ਹਾਂਜੀ ਹਾਂਜੀ, ਬਿਲਕੁਲ, ਇਤਿਹਾਸਕ ਵਾ ਜੀ। ਹੂੰ
ਚਾਹੇ ਉਹ ਅੰਮ੍ਰਿਤ ਛਕਣ ਵਾਲੀ ਪ੍ਰਕਿਰਿਆ ਸੀ ਉਹਨਾਂ ਤੋਂ ਛਕਿਆ, ਤੇ ਚਾਹੇ ਉਹ ਚਮਕੌਰ ਸਾਹਿਬ ਦੀ ਗੜ੍ਹੀ ਛੱਡਣ ਦਾ ਫੈਸਲਾ ਸੁਣਾਉਣ ਵਾਲਾ ਸੀ ਉਹ ਉਹਨਾਂ ਦੇ ਕਿਹਾਂ ਤੇ ਪ੍ਰਵਾਨ ਕੀਤਾ। ਤੇ ਇੱਥੇ ਤੁਸੀਂ ਕੀ ਚੀਜ਼ ਹੋ ਫਿਰ?
ਹੂੰ।
ਸੋ ਇਸ ਲਈ ਕੱਲ ਜਦੋਂ ਜਥੇਦਾਰ ਸਾਹਿਬ ਨੇ ਇਹ ਕਿਹਾ ਕਿ ਸਾਬਕਾ ਜਥੇਦਾਰ ਗਿਆਨੀ ਗੁਰਬਚਨ ਸਿੰਘ ਹੋਰੀ ਨਾ ਕਿਸੇ ਧਾਰਮਿਕ ਪ੍ਰੋਗਰਾਮ 'ਚ ਆਪਣੇ ਬੋਲ ਸਾਂਝੇ ਕਰ ਸਕਣਗੇ, ਹੈ ਨਾ ਉਹ ਕੋਈ ਸਹੂਲਤ ਮਾਣ ਸਕਣਗੇ ਹੁਣ ਸ਼੍ਰੋਮਣੀ ਕਮੇਟੀ ਦੀ, ਹੈ ਗਿਆਨੀ ਗੁਰਮੁਖ ਸਿੰਘ ਉਨੀ ਦੇਰ ਅੰਮ੍ਰਿਤਸਰ ਦੇ ਵਿੱਚ ਕੋਈ ਸੇਵਾ ਨਹੀਂ ਨਿਭਾ ਸਕਣਗੇ, ਇੱਥੋਂ ਬਾਹਰ ਡਿਊਟੀ ਕਰਨਗੇ, ਹੈ।
ਜੀ। ਜਾਣਗੇ। ਹੂੰ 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 ਹੂੰ
ਤੇ ਇਹ ਇਹਨਾਂ ਦੇ ਜਿਹੜੇ ਸਪਸ਼ਟੀਕਰਨ ਨੇ ਉਹ ਤਸੱਲੀ ਬਖਸ਼ ਨਹੀਂ ਹੈਗੇ, ਇੱਥੇ ਪੇਸ਼ ਹੋਵੋ ਆ ਕੇ।
ਹੂੰ
ਕੱਲ ਵੈਸੇ ਮਲੂਕਾ ਵੀ ਨਹੀਂ ਆਏ ਤੇ ਇਹਦੇ ਨਾਲ ਇੱਕ ਐਸਜੀਪੀਸੀ ਮੈਂਬਰ ਵੀ ਨਹੀਂ ਸੀ, ਉਹਨਾਂ ਨੂੰ ਅਗਲੀ ਵਾਰ ਲਈ ਬੁਲਾਇਆ ਗਿਆ, ਸ਼ਾਇਦ ਸਿਹਤ ਤਾਂ ਉਹਨਾਂ ਨੇ ਹਵਾਲਾ ਭੇਜਿਆ ਸੀਗਾ।
ਹੂੰ ਹੂੰ
ਸੋ ਇਸ ਪ੍ਰਕਿਰਿਆ ਦੇ ਵਿੱਚ ਇਹ ਵੀ ਸਪਸ਼ਟ ਹੋ ਗਿਆ ਕਿ ਅਹੁਦੇ ਵੱਡੇ ਨਹੀਂ ਹੁੰਦੇ, ਵਿਅਕਤੀ ਵੱਡੇ ਨਹੀਂ ਹੁੰਦੇ, ਸੰਸਥਾ ਸਥਾਨ ਉਹ ਵੱਡਾ।
ਹੂੰ। ਨਹੀਂ ਹੁੰਦੇ, ਬਿਲਕੁਲ। ਸਿਧਾਂਤ।
ਸੋ ਕੱਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜਾ ਕਿਹਾ ਜਾ ਰਿਹਾ ਸੀ ਕਿ ਉਹਨੂੰ ਢਾਹ ਲਾਈ ਜਾ ਰਹੀ ਹੈ, ਉਹਦੀ ਬਹਾਲੀ ਦਾ ਵੀ ਦਿਨ ਸੀ।
ਹੂੰ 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 ਹੂੰ
ਉਹਦੇ ਉਸ ਸਥਾਨ ਦੀ ਜੋ ਰੁਤਬਾ ਹੈ ਉਹ ਦਿਖਾਉਣ ਦਾ, ਦਰਸਾਉਣ ਦਾ, ਪ੍ਰਗਟਾਉਣ ਦਾ ਦਿਨ ਵੀ ਸੀ।
ਹੂੰ।
ਸੋ ਜਿਹਦੇ ਵਿੱਚ ਇਹ ਸੇਵਾਦਾਰ ਵਜੋਂ ਸੇਵਾ ਨਿਭਾਉਂਦੇ ਜਥੇਦਾਰ ਕਾਫੀ ਹੱਦ ਤੱਕ ਕਾਮਯਾਬ ਹੋਏ।
ਸਰਵਉੱਚਤਾ ਦਾ ਪ੍ਰਗਟਾਵਾ ਜੀ, ਸਿਧਾਂਤ ਤੇ ਪਹਿਰੇਦਾਰੀ ਦਾ ਪ੍ਰਗਟਾਵਾ, ਬਹੁਤ ਸਾਰੀਆਂ ਚੀਜ਼ਾਂ ਸਪਸ਼ਟ ਹੋਈਆਂ ਨੇ, ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਭਰੋਸੇਯੋਗਤਾ ਬਹਾਲ ਹੋਈ ਆ।
ਬਿਲਕੁਲ ਬਿਲਕੁਲ।
ਲੋਕਾਂ ਨੂੰ ਪਤਾ ਲੱਗਿਆ ਕਿ ਵਾਕਈ ਕੋਈ ਵਿਅਕਤੀ ਵਿਸ਼ੇਸ਼, ਜਿਵੇਂ ਕੋਈ ਵੀ ਵਿਅਕਤੀ ਵਿਸ਼ੇਸ਼ ਹੈ, ਕੋਈ ਇੰਡੀਵਿਜੂਅਲ ਆ, ਉਹ ਸਿਧਾਂਤ ਤੋਂ ਵੱਡਾ ਨਹੀਂ ਹੁੰਦਾ, ਚਾਹੇ ਕਿਸੇ ਵੀ ਅਹੁਦੇ ਤੇ ਰਿਹਾ। ਜਥੇਦਾਰ, ਸਾਬਕਾ ਜਥੇਦਾਰਾਂ ਦੇ ਸੰਦਰਭ ਦੇ ਵਿੱਚ ਇਹੀ ਗੱਲ ਕਹੀ ਹੈ ਨਾ ਤੁਸੀਂ, ਤੱਤਸਾਰ ਤਾਂ ਇਹੀ ਨਿਕਲਦਾ।
ਨਹੀਂ, ਆਪਾਂ ਕਿੰਨੀ ਦੇਰ ਤੋਂ ਗੱਲ ਕਰਦੇ ਆਉਂਦੇ ਰਹੇ ਹਾਂ ਕਿ ਵੀ ਇਹਨਾਂ ਨੂੰ ਆਪ ਸ਼ਰਮ ਚਾਹੀਦੀ ਹੈ, ਫਕਰੇ ਕੌਮ ਵਾਪਸ ਲੈ ਜਾਣ।
ਹੂੰ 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 ਹੂੰ। ਹਾਂਜੀ ਹਾਂਜੀ, ਬਿਲਕੁਲ। ਹੂੰ ਹੂੰ।
ਆਪਾਂ ਕਿਹਾ ਕਿ ਵਾਪਸ ਹੋਊਗਾ।
ਜੀ ਜੀ।
ਇਹ ਸੰਗਤ ਦੇ ਮਨਾਂ 'ਚ ਸੀ ਨਾ,
ਸੀਗੀਆਂ ਗੱਲਾਂ, ਬਿਲਕੁਲ।
ਇਹ ਸੰਗਤ ਦੇ ਮਨਾਂ ਦੇ ਸਵਾਲ ਹੀ ਆਪਾਂ ਸਾਂਝੇ ਕਰ ਰਹੇ ਸੀ ਨਾ, ਉਹ ਸਵਾਲ ਜਥੇਦਾਰ ਸਾਹਿਬ ਤੱਕ ਵੀ ਪਹੁੰਚੇ ਨੇ।
ਕਰ ਰਹੇ ਸੀ। ਹੂੰ।
ਸੰਗਤ ਦਾ ਫੈਸਲਾ ਹੀ ਫੈਸਲਾ ਹੁੰਦਾ ਨਾ। ਸੋ ਉਸ ਫੈਸਲੇ ਨੂੰ ਜਥੇਦਾਰ ਸਾਹਿਬ ਨੇ ਕਿਹਾ ਕਿ ਫਕਰੇ ਕੌਮ ਤੁਹਾਡਾ ਰੱਦ ਹੈ, ਤੁਸੀਂ ਇਹਦੇ ਲਾਇਕ ਨਹੀਂ।
ਹੂੰ ਹੂੰ ਜੀ। ਤੇ ਨਾਲੇ ਜਿਹੜੇ
ਉਹ 5 ਦਸੰਬਰ ਨੂੰ ਮਿਲਿਆ ਸੀ, 2 ਦਸੰਬਰ ਨੂੰ ਵਾਪਸ ਹੋ ਗਿਆ।
ਹੂੰ
ਮੇਰੇ ਖਿਆਲ 11 ਸਾਲ ਬਾਅਦ ਜਾਂ 13 ਸਾਲ ਬਾਅਦ ਇਹ ਵਾਪਸ ਹੋਇਆ।
ਹੂੰ ਜੀ ਜੀ। ਨਾਲੇ ਜਿਹੜੇ ਬੰਦੇ, ਜਿਹੜੇ ਲੋਕ ਅਕਾਲੀ ਦਲ ਦੇ ਕਰ ਰਹੇ ਸੀ ਟਰੋਲ ਜਥੇਦਾਰ ਸਾਹਿਬਾਨ ਨੂੰ ਜਾਂ ਮੰਦਾ ਚੰਗਾ ਬੋਲ ਰਹੇ ਸੀ, ਉਹਨਾਂ ਨੂੰ ਵੀ ਬਹੁਤ ਸਖਤ ਸ਼ਬਦਾਂ ਦੇ ਵਿੱਚ ਸੰਕੇਤ ਜਿਹੜਾ ਉਹ ਦਿੱਤਾ।
ਨਹੀਂ ਨਹੀਂ ਨਹੀਂ, ਬਿਲਕੁਲ।
ਹੂੰ
ਉਹਨਾਂ ਨੇ ਕਹਿਤਾ ਕਿ ਸਾਨੂੰ ਤੁਸੀਂ ਕਹਿੰਦੇ ਸੀ ਬਾਦਲਾਂ ਦੇ ਮੁਲਾਜ਼ਮ ਨੇ, ਇਹਨਾਂ ਦੀ ਤਨਖਾਹ, ਉਹਨਾਂ ਨੇ ਕਿਹਾ ਉੱਥੇ ਗੱਲ।
ਹੂੰ ਹੂੰ ਜੀ ਜੀ।
ਕੱਲ ਇਤਿਹਾਸਕ ਦਿਨ ਸੀ।
ਹੂੰ
ਹੁਣ ਦਮ ਨਹੀਂ ਗਾ ਇਹਨਾਂ 'ਚ ਕਿ ਹਾਂ ਇਹ ਸੋਚਣ ਕਿ ਅਸੀਂ ਕੱਲ ਨੂੰ ਜਥੇਦਾਰ ਬਦਲ ਦਾਂਗੇ।
ਹਾਂਜੀ ਹਾਂਜੀ, ਸਹੀ ਹੈ ਬਿਲਕੁਲ।
ਹਾਂ।
ਜੀ ਜੀ।